ਜਿਹੜੇ ਪੈਂਚ ਆ, ਉੱਪਰ ਪੈਂਚ ਲਿਖ ਦਿਓ, ਸਾਈਨ ਕਰਕੇ ਨਾ ਥੱਲੇ ਨੰਬਰ।
ਬਹੁਤ ਹੀ ਸਤਿਕਾਰਯੋਗ ਪਿੰਡ ਵਾਸੀਓ, ਅੱਜ ਦਾ ਜਿਹੜਾ ਸਾਡਾ ਜਿਹੜਾ ਵਿਸ਼ਾ ਹੈ ਉਹ ਮਾਈਨਿੰਗ ਬਾਰੇ ਹੈ। ਤੁਹਾਨੂੰ ਮੇਰੇ ਕੋਲ ਕਈ ਪਿੰਡ ਦੇ ਬੰਦੇ ਆਏ, ਪੰਦਰਾਂ ਵੀਹ ਦਿਨ ਤੋਂ ਆ ਰਹੇ ਆ, ਕੋਈ ਪੰਜ ਕਦੇ ਦਸ ਆ ਰਹੇ ਹੈ, ਤੇ ਮੈਂ ਕਿਹਾ ਵੀ ਇੱਦਾਂ ਤਾਂ ਭਾਈ ਗੱਲ ਨਹੀਂ ਬਣਨੀ ਹੈਗੀ ਤੇ ਪਿੰਡ ਵਾਸੀ ਨੂੰ ਆਮ ਇਜਲਾਸ ਲਾਵਾਂਗੇ, ਸਾਰੇ ਪਿੰਡ ਨੂੰ ਸੂਚਿਤ ਕਰਾਂਗੇ ਆਪਾਂ ਵੀ ਇਹਦੇ ਕਿਆ ਕਿਆ ਨੁਕਸਾਨ ਹੋਣੇ ਭਾਈ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ। ਤੇ ਸਾਰੇ ਪਿੰਡ ਨੂੰ ਇਕੱਤਰ ਕਰਨ ਦਾ ਅੱਜ ਇਹੀ ਮਕਸਦ ਹੈ ਸਾਡਾ ਵੀ ਆਪਾਂ ਸਾਰਾ ਮਤਾ ਪਾਣਾ ਪੰਚਾਇਤ ਵੱਲੋਂ, ਗ੍ਰਾਮ ਸਭਾ ਵੱਲੋਂ, ਸਾਰੇ ਪਿੰਡ ਨੂੰ ਸੂਚਿਤ ਹੋਣਾ ਚਾਹੀਦਾ ਵੀ ਜਿਹੜਾ ਕ੍ਰੈਸ਼ਰ ਲੱਗਣ ਜਾ ਰਿਹਾ ਸਾਡੇ ਪਿੰਡ 'ਚ, ਤਿਆਰੀ ਚੱਲ ਰਹੀ ਹੈ ਪੰਜ ਛੇ ਮਹੀਨੇ ਤੋਂ, ਤੇ ਉਹਦੇ ਬਾਰੇ ਆਪਾਂ ਇਕੱਠੇ ਹੋਏ ਹਾਂ। ਉਹਦੇ ਬਾਰੇ ਆਪਾਂ ਮਤਾ ਪਾਣਾ। ਉਹ 'ਚ ਆਉਣ ਵਾਲੇ ਬੱਚਿਆਂ ਦੇ ਤੁਹਾਡੇ ਭਵਿੱਖ ਬਾਰੇ ਸਾਰਿਆਂ ਨੂੰ ਨੁਕਸਾਨ ਹੋਣਾ, ਤੁਹਾਨੂੰ ਸਾਰੇ ਜਾਣਦੇ ਹੀ ਹੈ ਵੀ ਤੁਹਾਡਾ ਰਸਤਾ ਸਾਰਾ ਬਲੌਕ ਹੋਣਾ ਹੈ, ਸਾਰਾ ਰਸਤਾ ਖਰਾਬ ਹੋਣਾ, ਹੋਰ ਵੀ ਬਹੁਤ ਜ਼ਿਆਦਾ ਨੁਕਸਾਨ ਹੈ ਜਿਹੜੇ ਆਪਾਂ ਲਿਖੇ ਹੈ ਤੇ ਉਹ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ ਆਪਾਂ।
ਗ੍ਰਾਮ ਪੰਚਾਇਤ ਆਮ ਇਜਲਾਸ ਸਰਪੰਚ ਸ਼੍ਰੀ ਕਰਮਚੰਦ ਦੀ ਪ੍ਰਧਾਨਗੀ ਹੇਠ ਹੋਇਆ ਜੀ। ਇਹ ਇਹ ਲਿਖੀ ਕਾਰਵਾਈ ਹੇਠ ਲਿਖੀ ਹੈ ਜੀ। ਇਹ ਮਤਾ ਪੇਸ਼ ਹੋਇਆ ਹੈ ਜੀ ਅੱਜ ਗ੍ਰਾਮ ਪੰਚਾਇਤ ਦਾ ਆਮ ਇਜਲਾਸ ਜਿਹੜਾ ਰੱਖਿਆ ਸੀਗਾ ਅਸੀਂ, ਤੇ ਸਰਬਸੰਮਤੀ ਨਾਲ ਹੋਇਆ ਜੀ ਇਹ। ਤੇ ਇਹ ਕੀ ਮੀਟਿੰਗ ਵਿੱਚ ਹਾਜ਼ਰ ਗ੍ਰਾਮ ਸਭਾ ਦੇ ਮੈਂਬਰਾਂ ਨੂੰ ਸਭਾਪਤੀ ਵੱਲੋਂ ਪਿੰਡ ਦੇ ਜੰਗਲ ਜਾਂ ਪਿੰਡ ਦੀ ਜੂਹ ਵਿੱਚ ਕਿਸੇ ਵੀ ਕਿਸਮ ਦਾ ਸਟੋਨ ਕ੍ਰੈਸ਼ਰ ਨਹੀਂ ਲੱਗਣ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਹੋਰ ਵੀ ਕਿਸੇ ਤਰ੍ਹਾਂ ਦੀ ਰੇਤ ਜਾਂ ਪੱਥਰ ਜ਼ਮੀਨ ਦੀ ਖੁਦਾਈ ਨਹੀਂ ਕੀਤੀ ਜਾਵੇਗੀ। ਮਤਾ ਪੇਸ਼ ਕੀਤਾ ਗਿਆ ਹੈ ਜੀ। ਕ੍ਰੈਸ਼ਰ ਲੱਗਣ ਨਾਲ ਹੋਣ ਵਾਲੇ ਨੁਕਸਾਨਾਂ ਬਾਰੇ ਹੇਠ ਲਿਖੇ ਅਨੁਸਾਰ ਦੱਸਿਆ ਗਿਆ ਹੈ। ਵਾਤਾਵਰਨ ਖਰਾਬ ਹੋਵੇਗਾ ਜੀ।
ਵਾਤਾਵਰਨ ਖਰਾਬ ਹੋਊਗਾ ਜੀ, ਵੈਸੇ ਤਾਂ ਪਤਾ ਚਲੋ ਕੁਛ ਚੀਜ਼ਾਂ ਲਿਖੀਆਂ, ਲਿਖ ਕੇ ਸਾਰੇ ਤੱਕ ਪੁੱਜ ਜੂਗੀ ਗੱਲ।
ਬਾਕੀ ਜੇ ਨਹੀਂ ਕੁਝ ਤੁਹਾਡੇ ਕੋਈ ਦਿਮਾਗ 'ਚ ਹੋਵੇ ਸਾਨੂੰ ਦੱਸ ਦੇਣਾ, ਅਸੀਂ ਉਹ ਵੀ ਲਿਖ ਦੇਵਾਂਗੇ ਜੀ। ਧੂੜ ਮਿੱਟੀ ਉੱਡੇਗੀ, ਜਿਸ ਨਾਲ ਬਿਮਾਰੀਆਂ ਲੱਗਣ ਦਾ ਖਤਰਾ ਬਹੁਤ ਹੀ ਉੱਚੇ ਪੱਧਰ ਤੇ ਰਹੇਗਾ। ਆਵਾਜ਼ ਦਾ ਪ੍ਰਦੂਸ਼ਣ ਹੋਵੇਗਾ ਜੀ। ਨਜਾਇਜ਼ ਮਾਈਨਿੰਗ ਹੋਵੇਗੀ, ਜਿਸ ਨਾਲ ਹੜ੍ਹ ਆਉਣ ਦੀ ਸੰਭਾਵਨਾ, ਜ਼ਮੀਨ ਰੁੜ੍ਹੇਗੀ।
ਅੱਛਾ, ਸਾਰੇ ਆਪਾਂ ਜਾਣਦੇ ਆ ਵੀ ਜਿੱਥੇ ਜੋ ਕ੍ਰੈਸ਼ਰ ਚੱਲਦਾ ਫਿਰ ਆਲੇ ਦੁਆਲੇ ਕੀ ਹੋ ਰਿਹਾ। ਮੈਂ ਹੁਣੇ ਖੇੜੇ ਜਾਂ ਆਲੇ ਦੁਆਲੇ ਘੁੰਮ ਕੇ ਆਇਆ ਜੀ, ਬਹੁਤ ਬੁਰਾ ਹਾਲ ਹੈ, ਰੋਡ ਸਾਰੇ ਨਿਕਲ ਗਏ ਨੇ ਉਰੇ ਪਰੇ। ਇੱਦਾਂ ਵੀ ਸਾਡਾ ਵੀ ਇਹੀ ਹਾਲ ਹੋਊਗਾ ਤੇ ਆਪਾਂ ਉਹਦੇ ਲਈ ਆਪਾਂ ਦੇਖ ਲੈਂਦੇ ਕੀ ਹੋਊ।
ਜੰਗਲਾਂ ਦੇ ਵਿੱਚ ਦਰਖਤਾਂ ਦੀ ਕਟਾਈ ਹੋਵੇਗੀ, ਜਿਸ ਕਾਰਨ ਵਾਤਾਵਰਣ ਦੀ ਸ਼ੁੱਧਤਾ ਉੱਤੇ ਬਹੁਤ ਡੂੰਘਾ ਅਸਰ ਹੋਵੇਗਾ। ਜੰਗਲੀ ਜੀਵ ਜੰਤੂ ਖਤਮ ਹੋ ਜਾਣਗੇ, ਜਿਸ ਕਾਰਨ ਸਾਡਾ ਕੁਦਰਤੀ ਸੰਤੁਲਨ ਵਿਗੜ ਜਾਵੇਗਾ। ਭਾਰੀ ਵਾਹਨਾਂ ਕਾਰਨ ਸਾਡੇ ਇਲਾਕੇ ਦੀਆਂ ਸੜਕਾਂ ਅਤੇ ਗੋਹੇ ਟੁੱਟ ਜਾਣਗੇ, ਜਿਸ ਕਾਰਨ ਸਾਡੀ ਆਵਾਜਾਈ ਵਿੱਚ ਬਹੁਤ ਹੀ ਗਹਿਰਾ ਅਸਰ ਹੋਵੇਗਾ। ਭਾਰੀ ਵਾਹਨਾਂ ਕਰਕੇ ਸਾਡੇ ਰਾਹਗੀਰਾਂ ਦੀ ਜਾਨ ਦਾ ਖਤਰਾ, ਉਹਨਾਂ ਦੇ ਪਰਿਵਾਰਾਂ ਦਾ ਮਾਨਸਿਕ ਸੰਤੁਲਨ ਵਿਗਾੜੇਗਾ। ਇਸ ਤੋਂ ਇਲਾਵਾ ਹੋਰ ਵੀ ਅਨੇਕਾਂ ਕਿਸਮਾਂ ਦੀਆਂ ਮੁਸੀਬਤਾਂ ਪੈਦਾ ਹੋ ਜਾਣਗੀਆਂ, ਜਿਸ ਦਾ ਸਾਹਮਣਾ ਸਾਡੇ ਪਿੰਡ ਦੇ ਜਾਨੀ ਅਤੇ ਮਾਲੀ ਨੁਕਸਾਨ ਨੂੰ ਝੱਲਣਾ ਪਵੇਗਾ। ਇਸ ਲਈ ਪੰਜਾਬ ਪੰਚਾਇਤ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਤਹਿਤ ਮਿਲੇ ਅਧਿਕਾਰਾਂ ਦੀ ਵਰਤੋਂ ਕੀਤੀ ਗਈ ਹੈ। ਪਿੰਡ ਦੀ ਗ੍ਰਾਮ ਸਭਾ ਵਿੱਚ ਇਸ ਵਿਸ਼ੇ ਦੀਆਂ ਗਹਿਰਾਈਆਂ ਨੂੰ ਦੇਖਦੇ ਹੋਏ ਇਹ ਮਤਾ ਸਰਬਸੰਮਤੀ ਨਾਲ ਪਾਸ ਕਰਦੀ ਹੈ। ਮਤੇ ਦੀਆਂ ਨਕਲਾਂ ਬੀਡੀਪੀਓ ਸਾਹਿਬ ਗੜ੍ਹਸ਼ੰਕਰ, ਐਸਡੀਐਮ ਸਾਹਿਬ ਗੜ੍ਹਸ਼ੰਕਰ, ਡੀਸੀ ਸਾਹਿਬ ਹੁਸ਼ਿਆਰਪੁਰ, ਐਸਡੀਓ ਸਾਹਿਬ ਪ੍ਰਦੂਸ਼ਣ ਕੰਟਰੋਲ ਬੋਰਡ ਹੁਸ਼ਿਆਰਪੁਰ, ਮੰਤਰੀ ਸਾਹਿਬ ਖਣਨ ਅਤੇ ਜਿਓਲੋਜੀ ਵਿਭਾਗ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਪੰਜਾਬ ਜੀ ਨੂੰ ਭੇਜੀਆਂ ਜਾਣਗੀਆਂ ਜੀ। ਧੰਨਵਾਦ ਜੀ। ਇਹ।
ਤੇ ਅੱਗੇ ਵੀ ਦੱਸ ਦਿਓ।
ਤੇ ਆਹੀ ਮਤਾ ਭਾਜੀ, ਪਤਾ ਵੈਸੇ ਇਹਦੇ ਬਾਰੇ ਪਤਾ ਤਾਂ ਸਾਰਿਆਂ ਨੂੰ ਹੈਗਾ, ਲੇਕਿਨ ਸਾਡੀ ਇਹ ਗ੍ਰਾਮ ਸਭਾ ਦਾ ਮਤਲਬ ਇਹੀ ਸੀ, ਸਰਪੰਚ ਸਾਹਿਬ ਦੀ ਪ੍ਰਧਾਨਗੀ ਹੇਠ ਜਿਹੜੀ ਹੋਈ ਹੈ, ਕਿ ਜਿਹੜੀ ਸਾਡੀ ਗ੍ਰਾਮ ਸਭਾ ਨਾ ਜੀ, ਇਹਦੀ ਤਾਕਤ ਬਹੁਤ ਹੈ। ਇਹ ਜੇ ਮਤਾ ਅਸੀਂ ਸਾਰੇ ਸਰਬਸੰਮਤੀ ਨਾਲ ਪਾਸ ਕਰ ਦਿੱਤਾ, ਇਹਨੂੰ ਸ਼ਾਇਦ ਰਾਸ਼ਟਰਪਤੀ ਵੀ ਚੈਲੰਜ ਨਹੀਂ ਕਰ ਸਕਦਾ। ਹੁੰਦਾ ਕਿ ਅਸੀਂ ਪਹਿਲਾਂ ਪੰਚਾਇਤ ਕਰਦੀ ਹੁੰਦੀ ਕੁਝ ਮਤੇ ਪਾਸ, ਲੇਕਿਨ ਇਸ ਤੁਹਾਡੇ ਜਿੰਨੇ ਵੀ ਤੁਸੀਂ ਬੰਦੇ ਬੈਠੇ, ਜਿਹਨੇ ਵੀ ਸਾਈਨ ਕਰਨੇ, ਜਿਹੜੇ ਇਸ ਗੱਲ ਨਾਲ ਸਹਿਮਤ ਹੈ, ਉਹ ਸਾਰੇ ਇਸ ਗੱਲ ਦੀ ਗਵਾਹੀ ਭਰਦੇ ਨੇ, ਸਾਰੇ ਇਸ ਮਤੇ ਦੇ ਪ੍ਰਧਾਨ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜੇ ਕਿਸੇ ਦੇ ਮਨ 'ਚ ਕੋਈ ਵਿਚਾਰ ਹੈ ਤੁਸੀਂ ਰੱਖ ਸਕਦੇ ਹੋ ਵੀ ਉਹ ਵੀ ਇਹਦੇ ਵਿੱਚ ਲਿਖ ਲੈਣੇ, ਜੇ ਸਾਡੀ ਇਹ ਸਮੱਸਿਆ ਦਾ ਸਾਡੇ ਪਿੰਡ ਤੋਂ ਬਚਾਇਆ ਜਾ ਸਕੇ। ਇਹ ਮਤਾ ਸਾਡੇ ਇੱਥੇ ਪਾਸ ਹੋਇਆ ਜੀ।
ਜੇ ਕਿਸੇ ਨੂੰ ਕੋਈ ਹੋਰ ਵੀ ਗੱਲ ਕਰਨੀ ਹੋਵੇ ਤਾਂ ਦੱਸ ਸਕਦਾ ਉੱਥੇ।
ਲੱਗਣਾਗਾ ਤੇ ਸਮਝ ਲਓ ਫਿਰ ਦਸ ਦਸ ਹੋਰ ਪੈਸੇ ਲੱਗੂਗੇ ਜੀ।
ਫਿਰ ਅਸੀਂ ਮਧਵਾਣੀ ਵਾਲਿਆਂ ਵਾਂਗ ਵਿਚਾਰੇ ਬੈਠੇ ਰਹਾਂਗੇ ਸੜਕਾਂ ਪਰੇ ਜੀ, ਹੈ ਨਾ ਜੀ? ਠੀਕ ਹੈ ਨਾ ਜੀ?
ਕਿਉਂਕਿ ਕਿਉਂਕਿ ਅਸੀਂ ਸਾਰੇ ਪਰਿਵਾਰਾਂ ਵਾਲੇ, ਬੱਚਿਆਂ ਵਾਲੇ, ਅਸੀਂ ਕਿਸੇ ਨਾਲ ਲੜ ਤਾਂ ਝਗੜ ਸਕਦੇ ਹਾਂ, ਲੇਕਿਨ ਆਹ ਜਿਹੜਾ ਤਰੀਕਾ ਹੈ ਸਾਡਾ ਸਭ ਤੋਂ ਬੈਸਟ ਤਰੀਕਾ ਹੈਗਾ। ਇਹਦੇ ਉੱਪਰ ਸਾਨੂੰ ਕਿਸੇ ਨੂੰ ਕੋਈ ਰਸਤੇ ਰੋਕ ਲਈਏ, ਕੋਈ ਗੱਡੀਆਂ ਰੋਕ ਲਈ, ਸਾਡੇ ਕੋਲ ਕੋਈ ਅਧਿਕਾਰ ਨਹੀਂ ਹੈ। ਈਵਨ ਕਿ ਕੋਈ ਮੰਤਰੀ ਵੀ ਇਹ ਗੱਡੀਆਂ ਰੋਕ ਨਹੀਂ ਸਕਦਾ। ਜੇ ਆਪਾਂ ਸਿਸਟਮ ਦੇ ਤਹਿਤ ਚੱਲਾਂਗੇ, ਸਾਡਾ ਇਹ ਹੱਲ ਹੋ ਜਾਊਗਾ ਜੀ। ਸੋ ਉਮੀਦ ਕਰਦਾ ਸਾਰਿਆਂ ਨੂੰ ਇਹ ਸਾਡਾ ਸੁਝਾਅ ਵੀ ਵਧੀਆ ਲੱਗੂਗਾ ਤਾਂ ਅਸੀਂ ਰਲ ਮਿਲ ਕੇ ਇਹਦਾ ਇਹ ਹੱਲ ਕਰ ਲਵਾਂਗੇ ਜੀ।
ਔਰ ਨਾਲੇ ਕੱਲਾ ਮਤਾ ਪਾਉਣ ਨਾਲ ਨਹੀਂ ਕੁਝ ਵੀ ਹੋਣਾਗਾ, ਜੇ ਕੱਲ ਹੋ ਸਕਦਾ ਤੇ ਇਹਦੇ ਵਿਰੋਧ ਵਿੱਚ ਕੋਈ ਧਰਨਾ ਵੀ ਲਾਣਾ ਪੈ ਸਕਦਾ ਜੀ।
ਆਪਾਂ ਇਕੱਠੇ ਹੋ ਕੇ ਚੱਲਾਂਗੇ ਜੀ।
ਜੇ ਕੋਈ ਹੋਣਾ ਕੱਲਾ ਮਤਾ ਪਾ ਕੇ ਗੱਲ ਬਣ ਜਾਣੀ, ਇਹ ਨਹੀਂ ਬਣਨੀ ਗੱਲ। ਹੋ ਸਕਦਾ ਆਉਣ ਵਾਲੇ ਟਾਈਮ 'ਚ ਕਦੇ ਧਰਨਾ ਵੀ ਲਾਣਾ ਪੈ ਜਾਵੇ।
ਤੇ ਸਾਰੇ ਪਿੰਡ ਦਾ ਸਹਿਯੋਗ ਚਾਹੀਦਾ ਭਾਈ। ਹੁਣ ਦੀ ਕੱਲ੍ਹ ਕਹੂੰ ਵੀ ਇਕੱਲਾ ਸਰਪੰਚ ਹੀ ਲੜਿਆ ਤਾਂ ਸਰਪੰਚ ਇਕੱਲਾ ਕੁਛ ਨਹੀਂ ਕਰਦਾ, ਤੁਹਾਡੇ ਨਾਲ ਹੈ, ਸਹਾਰੇ ਨਾਲ ਸਾਰੇ।
ਨਹੀਂ ਲੜ ਸਕਦਾ ਜੀ, ਨਾ ਸਰਪੰਚ ਲੜ ਸਕਦਾ ਕੋਈ, ਨਾ ਕੱਲੀ ਤੇ ਇਹਦੇ ਵਿਰੋਧ ਵਿੱਚ ਕੋਈ ਧਰਨਾ ਵੀ ਲਾਣਾ ਪੈ ਸਕਦਾ ਜੀ।
ਆਪਾਂ ਇਕੱਠੇ ਹੋ ਕੇ ਚੱਲਾਂਗੇ ਜੀ।
ਜੇ ਕੋਈ ਹੋਣਾ ਕੱਲਾ ਮਤਾ ਪਾ ਕੇ ਗੱਲ ਬਣ ਜਾਣੀ, ਇਹ ਨਹੀਂ ਬਣਨੀ ਗੱਲ। ਹੋ ਸਕਦਾ ਆਉਣ ਵਾਲੇ ਟਾਈਮ 'ਚ ਕਦੇ ਧਰਨਾ ਵੀ ਲਾਣਾ ਪੈ ਜਾਵੇ।
ਹੁਣ ਦੀ ਕੱਲ੍ਹ ਕਹੂੰ ਵੀ ਇਕੱਲਾ ਸਰਪੰਚ ਹੀ ਲੜਿਆ ਤਾਂ ਸਰਪੰਚ ਇਕੱਲਾ ਕੁਛ ਨਹੀਂ ਕਰਦਾ, ਤੁਹਾਡੇ ਨਾਲ ਹੈ, ਸਹਾਰੇ ਨਾਲ ਸਾਰੇ।
ਨਹੀਂ ਲੜ ਸਕਦਾ ਜੀ, ਨਾ ਸਰਪੰਚ ਲੜ ਸਕਦਾ ਕੋਈ, ਨਾ ਕੱਲੀ ਪੰਚਾਇਤ ਲੜ ਸਕਦੀ ਹੈ। ਇਹ ਹੈਗਾ ਮੁੱਦਾ ਸਾਰੇ ਪੂਰੀ ਪੰਚਾਇਤ ਦਾ ਇਕੱਲੇ ਦਾ ਨਹੀਂ ਹੈਗਾ, ਇਹ ਪੂਰੇ ਪਿੰਡ ਦਾ ਮਸਲਾ ਹੈਗਾ, ਹੈ ਨਾ ਜੀ?
ਔਰ ਇਹ ਇਹ ਭਾਈ ਸਾਹਿਬ, ਇਹ ਇਹ ਇਤਿਹਾਸ ਇਹ ਸਾਡੇ ਸਾਡੇ ਸੈਂਤੀ ਪਿੰਡਾਂ ਦੇ ਵਿੱਚ ਨਾ ਪਹਿਲੀ ਪਹਿਲੀ ਗ੍ਰਾਮ ਸਭਾ ਜਿਹੜੀ ਇਸ ਮਸਲੇ ਤੇ ਬੈਠੀ ਹੈ ਜੀ।
ਦੇਖੋ ਇੱਕ ਦੂਜੇ ਦੇ ਪਿੱਛੇ ਹੋਣਾ ਫੇਰ ਨਹੀਂ ਹੋਣਾ।
ਮੈਂ ਕਹਿੰਦਾ ਇਤਿਹਾਸ ਇਹ ਰਚ ਹੋ ਜਾਣਾ ਡੱਲੇਵਾਲ ਵੱਲੋਂ। ਵੈਸੇ ਵੀ ਡੱਲੇਵਾਲ, ਮਾਫੀ ਚਾਹੁੰਦਾ, ਵੈਸੇ ਮੋਹਰੀਦਾਰੇ ਹੁੰਦਾ ਹਰ ਚੰਗੇ ਕੰਮਾਂ ਦੇ ਵਿੱਚ ਵੀ, ਤੇ ਚਲੋ ਇਹਦੇ ਵਿੱਚ ਵੀ ਸਾਡੇ ਵੱਲੋਂ ਪੂਰੇ ਪਿੰਡ ਦਾ ਸਹਿ- ਸਹਿਯੋਗ।
ਤਾਂ ਮੇਰੇ ਸ਼ਾਇਦ ਲਾਣ ਦੇ ਚੱਕਰ ਸੀ ਉੱਥੇ ਉਹਨੇ ਵੀ ਵਿਰੋਧ ਕੀਤਾ ਕਾਫੀ, ਤੇ ਪਰ ਇਹ ਹੈ ਵੀ ਉਹ ਉਸ ਲੈਵਲ ਤੇ ਨਹੀਂ ਕਰ ਸਕਦੇ।
ਸਰਪੰਚ ਸਾਹਿਬ ਦੇ ਸਾਈਨ ਦਾ ਹੈਗਾ, ਉਨੇ ਹਰੇਕ ਬੰਦੇ ਦੇ ਸਾਈਨ ਲਾ ਲਓ ਭਾਜੀ, ਫਿਰ ਸਾਈਨ ਕਰਵਾ ਲਈਏ ਫਿਰ। ਤੋਂ ਇਲਾਵਾ ਵੀ ਜੇ ਕੋਈ ਪਿੰਡ ਦਾ ਇਹੋ ਜਿਹਾ ਮਸਲਾ ਹੁੰਦਾ ਨਾ, ਜੇ ਅਸੀਂ ਗ੍ਰਾਮ ਸਭਾ 'ਚ ਪਾਸ ਕਰਦੇ ਹਾਂ, ਉਹਦਾ ਬਹੁਤ ਜ਼ਿਆਦਾ ਵਜਨ ਹੁੰਦਾ। ਇਹ ਸਾਡੇ ਪਿੰਡਾਂ ਦੇ ਲੋਕਾਂ ਨੂੰ ਇਹ ਥੋੜੀ ਅਵੇਅਰਨੈਸ ਘੱਟ ਹੈਗੀ ਹੈ ਵੀ ਇਹ ਆਮ ਮੀਟਿੰਗ ਹੋ ਰਹੀ ਹੈ ਪੰਚਾਇਤ ਦੀ, ਆਮ ਨਹੀਂ, ਇਹ ਬਹੁਤ ਜ਼ਿਆਦਾ ਵਜਨਦਾਰ ਮੀਟਿੰਗ ਹੁੰਦੀ ਹੈ ਜੀ, ਆਮ ਇਜਲਾਸ ਨਹੀਂ ਹੁੰਦੀ ਹੈ ਜੀ।
ਹੋਰ ਹੋਰ ਭਾਜੀ ਨਾਲ ਹੀ ਮਾਫੀ ਥੱਲੇ ਆਪਣਾ ਮੋਬਾਈਲ ਨੰਬਰ ਜ਼ਰੂਰ ਲਿਖੋ।
ਹੋ ਗਿਆ, ਹੋ ਜਾਣਾ, ਹੋ ਜਾਂਦਾ ਬਿਲਕੁਲ ਸਾਰਾ ਕੁਝ।
ਇੱਕ ਹੋਰ ਵੀ ਸਾਰਿਆਂ ਮੇਰੀ ਬੇਨਤੀ ਹੈ, ਆਪਾਂ ਆਮ ਇਜਲਾਸ ਛੇ ਮਹੀਨੇ ਬਾਅਦ ਜਾਂ ਦੋ ਚਾਰ ਕਦੇ ਵੀ ਬੁਲਾ ਸਕਦੇ, ਸਾਰੇ ਜਣੇ ਆਇਆ ਜ਼ਰੂਰ ਕਰੋ।
ਪਿੰਡ ਦਾ ਕੋਈ ਇੱਕ ਬੰਦਾ ਵੀ ਕਹਦੇ ਆਮ ਇਜਲਾਸ ਬੁਲਾਉਣਾ, ਸਰਪੰਚ ਸਾਹਿਬ ਨੂੰ ਪੁੱਛਣਾ ਪੈਣਾ ਕਿ ਡਿਪਾਰਟਮੈਂਟ ਇੱਥੇ ਪੁੱਜੂਗਾ।
ਐ ਨਹੀਂ ਕਹਿਣਾ ਵੀ ਕੋਈ ਵਾਲੀ ਸਰਪੰਚ ਨੇ ਜੋ ਕਰ ਲਿਆ ਕਰ ਲਿਆ। ਆਉਣ ਨਾਲ ਸਰਪੰਚ ਦਾ ਵੀ ਹੌਸਲਾ ਵੱਧਦਾ ਜਦੋਂ ਤੁਸੀਂ ਆਉਂਦੇ ਆ।
सरफरोशी की तमन्ना अब हमारे दिल में है, देखना है जोर कितना बाजुए कातिल में है। इनकलाब जिंदाबाद।